ਭਾਰਤ ਆਪਣੀ ਆਰਥਿਕ ਤਾਕਤ, ਜਨਸੰਖਿਆ ਲਾਭ ਅੰਸ਼, ਡਿਜੀਟਲ ਅਰਥਵਿਵਸਥਾ ਵਿਕਾਸ ਅਤੇ ਮਜ਼ਬੂਤ ਜੀ ਡੀ ਪੀ ਵਿਸਤਾਰ ਵਰਗੇ ਕਾਰਕਾਂ ਦੁਆਰਾ ਸੰਚਾਲਿਤ ਆਪਣੇ ਵਿਸ਼ਵ ਪੱਧਰ ਨੂੰ ਵਧਾਉਣ ਲਈ ਤਿਆਰ ਏ। ਗੜਬੜ ਵਾਲੀ ਵਿਸ਼ਵ ਆਰਥਿਕਤਾ ਦੇ ਵਿਚਕਾਰ ਭਾਰਤ ਤਕਨਾਲੋਜੀ ਦੇ ਖੇਤਰ ਵਿੱਚ ਇੱਕ ਦੂਰਦਰਸ਼ੀ ਅਤੇ ਤਬਦੀਲੀ ਦਾ ਰਾਜਦੂਤ ਏ। ਦੁਨੀਆ ਦੇ ਪ੍ਰਮੁੱਖ ਅਰਥ ਸ਼ਾਸਤਰੀਆਂ ਨੇ ਕਿਹਾ ਕਿ ਭਾਰਤ ਦੀ ਆਰਥਿਕ ਅਤੇ ਭੂ ਰਾਜਨੀਤਿਕ ਭੂਮਿਕਾ ਵਿੱਚ ਵਾਧਾ ਹੋਣਾ ਨਿਸ਼ਚਿਤ ਏ। ਭਾਰਤ ਸਭ ਤੋਂ ਉੱਚੀ ਵਿਕਾਸ ਦਰ ਦੀ ਸਮਰੱਥਾ ਵਾਲੀ ਪ੍ਰਮੁੱਖ ਅਰਥ ਵਿਵਸਥਾ ਏ। ਹੁਣ ਤੱਕ ਭਾਰਤ ਨੇ ਦੁਨੀਆ ਦੀ ਸਭ ਤੋਂ ਵਧੀਆ ਡਿਜੀਟਲ ਅਰਥ ਵਿਵਸਥਾ ਅਤੇ ਵਿੱਤੀ ਬੁਨਿਆਦੀ ਢਾਂਚਾ ਸਫਲਤਾਪੂਰਵਕ ਬਣਾਇਆ ਏ, ਜੋ ਕਿ ਇੱਕ ਪਰਿਵਰਤਨਸ਼ੀਲ ਬੁਨਿਆਦੀ ਢਾਂਚਾ ਏ। ਵਰਤਮਾਨ ਵਿੱਚ ਦੁਨੀਆ ਦੀ ਪੰਜਵੀਂ ਸਭ ਤੋਂ ਵੱਡੀ ਅਰਥ ਵਿਵਸਥਾ, ਤਕਨਾਲੋਜੀ ਵਿੱਚ ਭਾਰਤ ਦੀ ਛਾਲ ਦੇਸ਼ ਦੇ ਆਰਥਿਕ ਵਿਸਤਾਰ ਅਤੇ ਅੰਤਰਰਾਸ਼ਟਰੀ ਮਾਮਲਿਆਂ ਵਿੱਚ ਇਸ ਦੀ ਕੇਂਦਰੀ ਸਥਿਤੀ ਲਈ ਇੱਕ ਪ੍ਰਮੁੱਖ ਉਤਪ੍ਰੇਰਕ ਹੋਵੇਗੀ। ਵਿਚਾਰ ਵਟਾਂਦਰੇ ਵਿੱਚ ਸ਼ਾਮਲ ਹੋਰਨਾਂ ਨੇ ਵਿਸਥਾਰ ਵਿੱਚ ਦੱਸਿਆ ਕਿ ਕਿਵੇਂ ਭਾਰਤ ਵਿਸ਼ਵ ਪੱਧਰ ਤੇ ਇੱਕ ਵੱਡੀ ਭੂਮਿਕਾ ਨਿਭਾਏਗਾ। ਯੂਕਰੇਨ ਅਤੇ ਮੱਧ ਪੂਰਬ ਵਿੱਚ ਟਕਰਾਅ, ਚੀਨ ਅਤੇ ਅਮਰੀਕਾ ਦਰਮਿਆਨ ਵੱਧਦੇ ਵਪਾਰ ਅਤੇ ਫੌਜੀ ਤਣਾਅ ਦੇ ਪਿਛੋਕੜ ਵਿੱਚ ਉੱਭਰਦੀ ਭੂ ਰਾਜਨੀਤੀ ਦੇ ਵਿਚਕਾਰ ਭਾਰਤ ਦੀ ਅੰਤਰਰਾਸ਼ਟਰੀ ਭੂਮਿਕਾ ਵਿੱਚ ਵਾਧਾ ਹੋਇਆ ਏ। ਇਸ ਸਮੇਂ ਵਿਸ਼ਵ ਉਥਲ-ਪੁਥਲ ਦੇ ਦੌਰ ਵਿੱਚੋਂ ਲੰਘ ਰਿਹਾ ਏ। ਅਜਿਹੇ ਸਮੇਂ ਭਾਰਤ ਸੰਸਾਰ ਵਿੱਚ ਅਗਵਾਈ ਕਰਨ ਦੇ ਇੱਕ ਦ੍ਰਿਸ਼ਟੀਕੋਣ ਨੂੰ ਨਿਰਯਾਤ ਕਰ ਰਿਹਾ ਏ। ਉਹਨਾਂ ਕਿਹਾ, ਭਾਰਤ ਇੱਕ ਦੂਰਅੰਦੇਸ਼ੀ ਅਤੇ ਤਕਨਾਲੋਜੀ ਦੀ ਦੁਨੀਆ ਵਿੱਚ ਤਬਦੀਲੀ ਦਾ ਦੂਤ ਏ।